ਹੈਂ, ਬਹੁਤ ਵਧੀਆ ਜਗ੍ਹਾ ਯਾਰ ਆਹ ਤਾਂ।
ਹਾਂ।
ਹੈਂ, ਆਹ ਤਾਂ ਵੱਖਰੀ ਜਗ੍ਹਾ ਵਿਖਾਤੀ ਗੁਰੂਆ।
ਹਾਂ। ਸਾਰਾ ਪਿੰਡ ਇੱਥੇ ਹੀ ਹੁੰਦਾ ਮੰਨ ਲਾ, ਦਸ ਦਸ ਬਾਰਾਂ ਬਾਰਾਂ ਅਖੰਡ ਪਾਠਾਂ ਦੇ ਭੋਗ ਪਾਏ ਜਾਂਦੇ।
ਹਾਂ, ਇੱਥੇ ਜਗ੍ਹਾ ਬਾਬਾ ਬਾਲਾ ਜੀ ਦੀ। ਮਿੱਤਰੋ, ਅੱਜ ਤੁਹਾਨੂੰ ਹਰਿਆਣੇ ਦਾ ਇੱਕ ਅਦਭੁਤ ਪਿੰਡ ਗੰਗਾ ਦਿਖਾਵਾਂਗੇ, ਜਿੱਥੇ ਕਿ ਸਭ ਤੋਂ ਮਸ਼ਹੂਰ ਬੰਦਾ ਇਨਫੋਰਮੇਸ਼ਨ ਪੇਜ ਵਾਲਾ ਸਤਵੀਰ ਸਿੰਘ ਰਹਿੰਦਾ। ਬਾਈ ਦੇ ਘਰ ਗਏ ਸੀ, ਫੁੱਲ ਸੇਵਾ ਕੀਤੀ ਤੇ ਢਾਣੀਆਂ ਤੇ ਬਾਈ ਨਜ਼ਾਰੇ ਲੈਂਦਾ। ਖੁੱਲ੍ਹੀ ਜ਼ਮੀਨ ਆ ਤੇ ਖੁੱਲ੍ਹੀ ਹਵਾ ਦੇ ਆਨੰਦ ਮਾਣਦਾ ਹੋਇਆ ਕਹਿੰਦਾ, ਆ ਜਾ ਤੈਨੂੰ ਮੱਲੀ ਅੱਜ ਪਿੰਡ ਦੀ ਸੈਰ ਕਰਾਉਣਾ ਤੇ ਪਿੰਡ ਦਿਖਾਉਣਾ, ਤੂੰ ਹੈਰਾਨ ਰਹਿ ਜਾਏਗਾ ਸਾਡਾ ਪਿੰਡ ਦੇਖ ਕੇ। ਤਾਂ ਮਿੱਤਰੋ, ਹੈਰਾਨੀ ਵਾਲੀ ਗੱਲ ਇਹ ਆ ਵੀ ਪਿੰਡ ਦੀ ਅਠਾਈ ਹਜ਼ਾਰ ਕਿੱਲਾ ਜ਼ਮੀਨ ਆਉਂਦੀ ਪਿੰਡ ਨੂੰ। ਆਉਂਦੀ ਕਿਵੇਂ ਆ, ਉਹ ਇੱਕ ਸਭ ਤੋਂ ਵੱਡੀ ਤੇ ਰੋਚਕ ਗੱਲ ਆ। ਤਾਂ ਮਿੱਤਰੋ, ਲਗਭਗ ਹਰਿਆਣੇ ਦਾ ਤੀਜੇ ਨੰਬਰ ਤੇ ਆਉਣ ਵਾਲਾ ਪਿੰਡ ਆ, ਜਿੱਥੇ ਸਭ ਤੋਂ ਜ਼ਿਆਦਾ ਜ਼ਮੀਨ ਆ ਤੇ ਸਭ ਤੋਂ ਜ਼ਿਆਦਾ ਵੋਟਾਂ ਨੇ। ਤੇ ਸਭ ਤੋਂ ਹੈਰਾਨੀ ਕਰਨ ਵਾਲੀ ਗੱਲ ਆ ਵੀ ਇੱਕ ਹੀ ਸਰਪੰਚ ਆ। ਆ ਰਿਹਾ ਜੀ ਪਿੰਡ ਦਾ ਸਭ ਤੋਂ ਪਹਿਲਾਂ ਬੱਸ ਅੱਡਾ, ਲਗਭਗ ਤਿੰਨ ਤੋਂ ਚਾਰ ਬੱਸ ਅੱਡੇ ਨੇ। ਨੌ ਹਜ਼ਾਰ ਵੋਟ ਆ ਜੀ ਇਸ ਪਿੰਡ ਦੀ। ਜਾਣ ਕੇ ਹੈਰਾਨ ਰਹਿ ਜਾਓਗੇ, ਨੌ ਹਜ਼ਾਰ ਇਸ ਪਿੰਡ ਦੀ ਵੋਟ ਆ ਤੇ ਅਠਾਈ ਹਜ਼ਾਰ ਕਿੱਲਾ ਇਸ ਪਿੰਡ ਦੇ ਵਿੱਚ। ਤੇ ਅਠਾਈ ਹਜ਼ਾਰ ਕਿੱਲਾ ਆਇਆ ਕਿਵੇਂ? ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦਿਆਂ ਵੀ ਵੱਡੇ ਵੱਡੇ ਤੇ ਤਗੜੇ ਤਗੜੇ ਘਰ ਇਸ ਪਿੰਡ ਦੇ ਵਿੱਚ ਰਹਿੰਦੇ ਨੇ, ਸਰਮਾਏਦਾਰ ਰਹਿੰਦੇ ਨੇ, ਜਿਨ੍ਹਾਂ ਕੋਲੇ ਅੱਠ ਸੌ ਤੋਂ ਲੈ ਕੇ ਹਜ਼ਾਰਾਂ ਕਿੱਲੇ ਜ਼ਮੀਨਾਂ ਨੇ। ਤੇ ਇੱਕ ਗੱਲ ਇੰਟਰਸਟਿੰਗ ਇਹ ਆ ਵੀ ਇਸ ਪਿੰਡ ਦੇ ਵਿੱਚ ਸਿਰਫ ਇੱਕ ਹੀ ਗੁਰਦੁਆਰਾ, ਨੌ ਹਜ਼ਾਰ ਵੋਟਾਂ ਨੇ ਤੇ ਸਿਰਫ ਇੱਕ ਹੀ ਗੁਰਦੁਆਰਾ, ਜਿੱਥੇ ਕਿ ਸਾਰਾ ਪਿੰਡ ਢੁਕਦਾ ਆਣ ਕੇ ਮੱਥਾ ਟੇਕਦਾ, ਨਤਮਸਤਕ ਹੁੰਦਾ। ਨਹੀਂ ਤਾਂ ਕਈਆਂ ਪਿੰਡਾਂ ਦੇ ਵਿੱਚ ਤਾਂ ਚਾਰ ਚਾਰ ਸੌ ਵੋਟ ਹੁੰਦੀ ਹੈ ਤੇ ਦੋ ਦੋ ਗੁਰਦੁਆਰੇ ਹੁੰਦੇ ਨੇ, ਹੈਂ, ਤੇ ਜਾਤਾਂ ਵਿੱਚ ਗੁਰਦੁਆਰੇ ਆਪਣੇ ਵੰਡੇ ਹੋਏ ਨੇ। ਤੇ ਪਰ ਇਸ ਪਿੰਡ ਦੇ ਵਿੱਚ ਜਾਤ ਪਾਤ ਕੁਝ ਨਹੀਂ, ਇੱਕ ਮੰਦਰ, ਇੱਕ ਗੁਰਦੁਆਰਾ, ਇੱਕ ਹੀ ਮਸਜਿਦ ਇੱਥੇ। ਤੇ ਅੱਜ ਮੈਂ ਤੁਹਾਨੂੰ ਇਸ ਪਿੰਡ ਦੇ ਵਿੱਚ ਸਭ ਤੋਂ ਫੇਮਸ ਜਗ੍ਹਾ ਬਾਬਾ ਬਾਲਾ ਜੀ ਦੀ ਜਗ੍ਹਾ ਵਿਖਾਵਾਂਗੇ, ਹਰੀਆ ਤੇ ਬਾਲਾ ਜੀ। ਤਾਂ ਬਾਈ ਜੀ, ਇਹ ਜਗ੍ਹਾ ਹੈਗੀ ਆ ਨੰਬਰਦਾਰਾਂ ਦੇ ਜਗ੍ਹਾ ਦੇ ਵਿੱਚ ਨੰ ਇਹ ਜਗ੍ਹਾ ਬਣੀ ਹੋਈ ਆ, ਜਿੱਥੇ ਕਿ ਲੋਕ ਕੀ ਸਾਰਾ ਪਿੰਡ ਪੂਜਦਾ। ਸਾਹਮਣੇ ਨੰਬਰਦਾਰਾਂ ਦੀ ਕੋਠੀ ਆ, ਜਿਨ੍ਹਾਂ ਕੋਲੇ ਹਜ਼ਾਰਾਂ ਕਿੱਲਾ ਜ਼ਮੀਨ ਆ। ਉਹਨਾਂ ਨੇ ਇਹ ਜਗ੍ਹਾ ਵਣ ਨੂੰ ਦੇਤੀ। ਬਾਬਾ ਹਰੀਆ ਤੇ ਬਾਬਾ ਬਾਲਾ ਜੀ ਇੱਥੇ ਰਹਿੰਦੇ ਹੁੰਦੇ ਸੀ। ਤੇ ਬਾਈ ਜੀ, ਇਸ ਵਣ ਨੂੰ ਉਹਨਾਂ ਨੇ ਕਾਬੂ ਕਰਕੇ ਰੱਖਿਆ। ਜੇਕਰ ਇਸ ਦੇ ਪਾਸੇ ਆ ਨਾ ਲਾਉਂਦੇ, ਸਾਈਡਾਂ ਤੇ ਜਾਲੀਆਂ ਨਾ ਲਾਉਂਦੇ, ਤਾਂ ਇਹ ਵਣ ਕਹਿੰਦੇ ਵੀ ਇੱਕ ਦਿਨ ਸਾਰੇ ਪਿੰਡ ਤੇ ਫੈਲ ਜਾਣਾ ਸੀ, ਇੰਨੀ ਤੇਜ਼ੀ ਨਾਲ ਇਹ ਵਣ ਵੱਧਦਾ ਸੀ ਜੀ। ਤਾਂ ਮਿੱਤਰੋ, ਇਹ ਇਸ ਦੇ ਅੰਦਰ ਲਗਭਗ ਮੈਨੂੰ ਲੱਗਦਾ ਵੀ ਅੱਧੇ ਕਿੱਲੇ ਜ਼ਮੀਨ ਦੇ ਵਿੱਚ ਇਹ ਵਣ ਆ। ਤੇ ਇੱਥੇ ਇਸ ਦਾ ਇਤਿਹਾਸ ਵੀ ਦੱਸਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਜਗ੍ਹਾ ਦਿਖਾਉਣਾ, ਅਨੋਖੀ ਜਿਹੀ ਜਗ੍ਹਾ ਨੇ ਨੰਬਰਦਾਰਾਂ ਦੇ ਘਰਾਂ ਦੇ ਵਿੱਚ ਆ। ਇਹ ਪੁਰਖਿਆਂ ਦੇ ਵਿੱਚੋਂ ਹੀ ਆ ਜੀ। ਇੱਥੇ ਇੱਕ ਬਾਬਾ ਹਰੀਆ ਤੇ ਬਾਲਾ ਜੀ ਰਹਿੰਦੇ ਸੀ। ਤਾਂ ਇੱਥੋਂ ਜਦੋਂ ਉਹ ਹਰਿਦੁਆਰ ਗਏ ਤਾਂ ਹਰਿਦੁਆਰ ਉਹਨਾਂ ਦਾ ਇੱਕ ਕੁੰਡਲ ਤੇ ਇੱਕ ਖੁੰਡਾ ਡਿੱਗ ਪਿਆ ਸੀ ਗੰਗਾ ਨਦੀ ਵਿੱਚ। ਤੇ ਜਦੋਂ ਬਾਬਾ ਬਾਲਾ ਜੀ ਨੇ ਕਿਹਾ ਵੀ ਮੇਰਾ ਕੁੰਡਲ ਤੇ ਮੈਨੂੰ ਮੇਰੀ ਖੁੰਡੀ ਜਿਹੜੀ ਵਾਪਸ ਕਰ ਦਿਓ, ਤਾਂ ਗੰਗਾ ਨਦੀ ਅੱਗੋਂ ਪ੍ਰਗਟ ਹੋ ਕੇ ਕਹਿੰਦੀ ਵੀ ਤੇਰਾ ਕੁੰਡਲ ਤੇ ਤੇਰੀ ਖੁੰਡੀ ਤੇਰੇ ਪਿੰਡ ਪਹੁੰਚਣ ਤੋਂ ਪਹਿਲਾਂ ਤੁਹਾਡੇ ਪਿੰਡ ਪਹੁੰਚ ਜੇਗੀ। ਤਾਂ ਮਿੱਤਰੋ, ਜਿੱਥੇ ਗੰਗਾ ਨਦੀ ਨਿਕਲੀ ਆ ਉਹ ਵੀ ਤੁਹਾਨੂੰ ਜਗ੍ਹਾ ਵਿਖਾਵਾਂਗੇ। ਉਸ ਤੋਂ ਪਹਿਲਾਂ ਇਹ ਬਾਬਾ ਜੀ ਇੱਥੇ ਭਗਤੀ ਕਰਦੇ ਸੀ, ਬਾਬਾ ਹਰੀਆ ਤੇ ਬਾਬਾ ਬਾਲਾ ਜੀ ਇੱਥੇ ਭਗਤੀ ਕਰਦੇ ਸੀਗੇ। ਜ਼ਿਆਦਾਤਰ ਹਰਿ- ਹਰਿਆਣਾ ਦੇ ਵਿੱਚ ਜਿਹੜੇ ਬਾਬੇ ਉਹ ਜ਼ਿਆਦਾ ਧੂਣੀ ਲਾਉਂਦੇ ਆ ਤੇ ਯਾਨੀ ਕਿ ਪਾਸੇ ਆਸੇ ਪਾਥੀਆਂ ਚਿਣ ਕੇ ਤੇ ਵਿੱਚ ਬਹਿ ਕੇ ਯਾਨੀ ਕਿ ਭਗਤੀ ਕਰਦੇ ਆ। ਆਹ ਉਸ ਬਾਬਾ ਜੀ ਦੀ ਜਗ੍ਹਾ, ਬਾਬਾ ਹਰੀਆ ਤੇ ਬਾਬਾ ਬਾਲਾ ਜੀ ਦੀ ਜਗ੍ਹਾ ਦੇਖੋ ਤੁਸੀਂ। ਟੱਲੀ ਖੜਕਾ ਕੇ ਉਸ ਤੋਂ ਬਾਅਦ ਸਾਹਮਣੇ ਮੱਥਾ ਟੇਕਣਾ ਪੈਂਦਾ ਤੇ ਇੱਧਰ ਬਾਬਾ ਜੀ ਧੂਣੀ ਲਾਉਂਦੇ ਆ। ਹਾਂਜੀ, ਕਹਿੰਦੇ ਆ ਵੀ ਬਾਰਾਂ ਅਖੰਡ ਪਾਠ ਇੱਥੇ ਰੱਖੇ ਜਾਂਦੇ ਨੇ, ਬਾਰਾਂ ਅਖੰਡ ਪਾਠਾਂ ਦੇ ਭੋਗ ਪਾਏ ਜਾਂਦੇ ਨੇ ਤੇ ਬਹੁਤ ਤਗੜਾ ਇਕੱਠ ਹੁੰਦਾ, ਬਹੁਤ ਤਗੜਾ ਇਕੱਠ ਹੁੰਦਾ ਤੇ ਹਰ ਇੱਕ ਪਿੰਡ ਦਾ ਮੈਂਬਰ ਪਹੁੰਚਦਾ। ਜਦੋਂ ਕਹਿੰਦੇ ਵੀ ਇਸ ਜਗ੍ਹਾ ਤੇ ਮੇਲਾ ਹੁੰਦਾ ਨਾ ਤੇ ਪਿੰਡ ਵਿੱਚ ਬਿਲਕੁਲ ਸੁੰਨਸਾਨ ਹੁੰਦੀ, ਸਾਰੇ ਬੰਦੇ ਇਸ ਜਗ੍ਹਾ ਤੇ ਆਣ ਕੇ ਇਕੱਤਰਿਤ ਹੋ ਜਾਂਦੇ ਆ। ਇੱਥੇ ਲੋਕ ਪ੍ਰਸ਼ਾਦ ਰੱਖ ਕੇ ਕੱਚੀ ਲੱਸੀ ਤੇ ਚੜ੍ਹਾ ਕੇ ਜੋ ਵੀ ਆਪਦੀ ਇੱਛਾ ਹੁੰਦੀ ਆ ਉਹ ਮੰਗਦੇ ਨੇ। ਬਾਕੀ ਤੁਹਾਨੂੰ ਦੋਸਤੋ ਉੱਪਰ ਦਿਖਾਉਣੇ ਆ ਵੀ ਉੱਪਰ ਨਿਸ਼ਾਨ ਸਾਹਿਬ ਵੀ ਝੂਲਦੇ ਆ। ਇੱਥੇ ਪਾਠ ਹੁੰਦੇ ਆ, ਗੁਰਬਾਣੀ ਖੁੱਲ੍ਹਦੀ ਆ, ਸਾਰਾ ਪਿੰਡ ਇਕੱਤਰਿਤ ਹੁੰਦਾ ਤੇ ਉੱਪਰ ਜਾ ਕੇ ਵੀ ਲੋਕ ਮੱਥਾ ਟੇਕਦੇ ਨੇ। ਤੇ ਉਸ ਤੋਂ ਬਾਅਦ ਆ ਦੇਖੋ ਜੀ, ਉਹ ਜਗ੍ਹਾ ਦਿਖਾਉਣੇ ਤੁਹਾਨੂੰ, ਵਣ ਦਿਖਾਉਣੇ ਆ, ਕਿੰਨੇ ਵਿਸ਼ਾਲ ਜਗ੍ਹਾ ਤੇ ਲਗਭਗ ਅੱਧਾ ਕਿੱਲਾ ਜਗ੍ਹਾ ਹੋਣੀ ਹੈ ਜਿੱਥੇ ਵਣ ਹੀ ਫੈਲਿਆ ਹੋਇਆ। ਇੱਥੇ ਆਣ ਕੇ ਲੋਕ ਮੱਥਾ ਟੇਕ ਕੇ, ਆ ਦੇਖੋ ਤੁਸੀਂ ਨਿਸ਼ਾਨ ਸਾਹਿਬ ਉੱਪਰ ਹੈ। ਇਹ ਬਾਬਾ ਹਰੀਆ ਤੇ ਬਾਲਾ ਜੀ ਇਸ ਪਿੰਡ ਦੇ ਵਿੱਚ ਆਏ ਸੀ ਤੇ ਇੱਥੇ ਉਹ ਪ੍ਰਗਟ ਰਹੇ। ਉਸ ਤੋਂ ਬਾਅਦ ਇੱਥੇ ਉਹਨਾਂ ਨੇ ਬਹੁਤ ਸਮਾਂ ਭਗਤੀ ਕੀਤੀ। ਤੇ ਆਹ ਦੇਖ ਸਕਦੇ ਤੁਸੀਂ ਵਣ ਤੇ ਸਾਹਮਣੇ ਤੁਹਾਨੂੰ ਨੰਬਰਦਾਰਾਂ ਦੀ ਕੋਠੀ ਨਜ਼ਰ ਆਊਗੀ ਇੱਧਰ ਪਿਛਲੀ ਸਾਈਡ ਆ, ਕਿਉਂਕਿ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਵੀ ਨੰਬਰਦਾਰਾਂ ਦੇ ਗਾਂਹ ਦੀ ਗਾਂਹ ਪੁਰਖੇ ਸੀ। ਤੇ ਕਈ ਲੋਕ ਇਹ ਵੀ ਕਹਿੰਦੇ ਵੀ ਜਿਹੜੀ ਅਠਾਈ ਹਜ਼ਾਰ ਕਿੱਲਾ ਜਿਹੜੀ ਜ਼ਮੀਨ ਆ ਉਹ ਹਰੀਆ ਤੇ ਬਾਲਾ ਜੀ ਨੇ ਇਸ ਪਿੰਡ ਨੂੰ ਦਾਨ ਕੀਤੀ ਸੀ। ਤੇ ਇਸ ਜਗ੍ਹਾ ਤੇ ਪ੍ਰਸ਼ਾਦ ਰੱਖ ਕੇ ਉੱਤੇ ਲੱਸੀ ਪਾ ਕੇ ਉੱਤੇ ਬਕਾਇਦਾ ਪਾਈਪ ਲੱਗੀ ਆ ਵੀ ਜਿਹੜੀ ਬਾਹਰ ਨਿਕਲ ਜਾਂਦੀ ਹੈ ਤੇ ਕਿਤੇ ਜਗ੍ਹਾ 'ਤੇ ਇਕੱਤਰਿਤ ਕਰਕੇ ਪਸ਼ੂਆਂ ਨੂੰ ਜਾਂ ਲੋੜਵੰਦਾਂ ਨੂੰ ਕਹਿੰਦੇ ਵਰਤਾ ਦਿੱਤੀ ਜਾਂਦੀ ਹੈ। ਤਾਂ ਇਸ ਤਰੀਕੇ ਦਾ ਆਹ ਵੇਖੋ ਜੀ, ਸਾਹਮਣੇ ਨੰਬਰਦਾਰਾਂ ਦੀ ਕੋਠੀ ਹੈ ਤੇ ਉਹਨਾਂ ਨੇ ਸਪੈਸ਼ਲ ਜਗ੍ਹਾ ਛੱਡੀ ਆ। ਗੇਟ ਉਹਨਾਂ ਦਾ ਹਰ ਵਕਤ ਖੁੱਲ੍ਹਾ ਰਹਿੰਦਾ, ਚੌਵੀ ਘੰਟੇ ਗੇਟ ਖੁੱਲ੍ਹਾ ਰਹਿੰਦਾ। ਤਾਂ ਇੱਥੇ ਜਦੋਂ ਮੇਲਾ ਲੱਗਦਾ ਨਾ ਜੀ, ਕਾਫੀ ਮਾਤਰਾ ਦੇ ਵਿੱਚ ਸੰਗਤ ਆਉਂਦੀ ਹੈ ਤੇ ਪੂਰੀ ਜਿਹੜੀ ਕਹਿੰਦੇ ਗਲੀ ਜਾਮ ਹੋ ਜਾਂਦੀ ਬਾਹਰ ਜਿੱਥੋਂ ਆਪਾਂ ਐਂਟਰ ਕੀਤੇ ਆ। ਤੇ ਇਹ ਇੱਕ ਵੱਖਰੀ ਜਿਹੀ ਜਗ੍ਹਾ, ਅਨੋਖੀ ਜਿਹੀ ਜਗ੍ਹਾ ਲੱਗੀ। ਤੇ ਕਦੇ ਕਦੇ ਮੈਨੂੰ ਵੀ ਚੇਤਨਾ ਜਿਹੀ ਹੁੰਦੀ ਵੀ ਸੱਚੀ ਇਹੋ ਜਿਹੇ ਯਾਨੀ ਕਿ ਲੋਕ ਹੋਣਗੇ ਇੱਥੇ ਜਾਂ ਇਹੋ ਜਿਹੇ ਭਗਤੀ ਵਾਲੇ ਬੰਦੇ ਹੋਣਗੇ ਉਹਨਾਂ ਸਮਿਆਂ ਦੇ ਵਿੱਚ ਜਿਨ੍ਹਾਂ ਦੇ ਸਿਰ 'ਤੇ ਸ਼ਾਇਦ ਰੱਬ ਖੜ੍ਹਾ ਹੋਇਆ ਸੀ। ਆਹ ਦੇਖੋ ਤੁਸੀਂ ਕਿੰਨੇ ਪੁਰਾਣੇ ਵਣ ਨੇ ਇਹ। ਇਹਨਾਂ ਨੂੰ ਜੀ ਕਾਬੂ ਕਰਕੇ ਰੱਖਿਆ ਗਿਆ, ਜੇਕਰ ਇਹਨਾਂ ਨੂੰ ਖੁੱਲ੍ਹਾ ਛੱਡ ਦਿੰਦੇ ਤਾਂ ਇਹ ਸਾਰੇ ਪਿੰਡ 'ਤੇ ਐਂ ਫੈਲ ਜਾਂਦੇ, ਕਿਉਂਕਿ ਵਣ ਜੜ੍ਹ ਲਾਉਂਦਾ ਗਾਂਹ ਨਿਕਲ ਜਾਂਦਾ ਜੀ। ਆਹ ਦੇਖੋ ਕਿੰਨੀਆਂ ਜਗ੍ਹਾ 'ਤੇ ਇਹਨਾਂ ਨੇ ਜੜ੍ਹ ਲਾਈ ਆ, ਟੇਢੇ ਵਿੰਗੇ ਹੋਏ ਨੇ। ਅਤੇ ਬਾਈ ਜੀ ਜਦੋਂ ਅੰਦਰ ਐਂਟਰ ਕਰਨਾ ਤਾਂ ਜੂਤ ਉਤਾਰ ਕੇ, ਬੂਟ ਉਤਾਰ ਕੇ ਜਾਣਾ ਇਸ ਦੇ ਉੱਪਰ। ਲਓ ਵੀ ਮਿੱਤਰੋ, ਹੁਣ ਆਪਾਂ ਨਿਕਲ ਚੁੱਕੇ, ਹੁਣ ਤੁਹਾਨੂੰ ਅਸੀਂ ਪਿੰਡ ਗੰਗਾ ਦੀ ਸਭ ਤੋਂ ਛੋਟੀ ਕਿ ਮਿੰਨੀ ਮਾਰਕੀਟ ਦਿਖਾਉਂਦੇ ਜਿੱਥੋਂ ਹਰ ਇੱਕ ਚੀਜ਼ ਮਿਲਦੀ ਹੈ। ਇਹ ਮਿੰਨੀ ਮਾਰਕੀਟ ਹੈ ਜੀ, ਇੱਕ ਮਾਰਕੀਟ ਬਾਹਰ ਰਹਿ ਜਾਂਦੀ, ਇੱਕ ਅੰਦਰ ਰਹਿ ਜਾਂਦੀ ਆ। ਜਿਹੜਾ ਕੁਛ ਮਰਜ਼ੀ ਲੈ ਲਓ ਤੁਸੀਂ, ਜੋ ਵੀ ਸੌਦੇ ਪੱਤੇ, ਸੂਈ ਧਾਗੇ ਤੱਕ ਜੋ ਵੀ ਲੈਣਾ ਇੱਥੇ ਮਿਲਦਾ, ਕਿਉਂਕਿ ਪਿੰਡ ਬਹੁਤ ਵੱਡਾ, ਨੌ ਹਜ਼ਾਰ ਵੋਟ ਤੇ ਅਠਾਈ ਹਜ਼ਾਰ ਕਿੱਲੇ ਜ਼ਮੀਨ ਦਾ ਇਹ ਮਾਲਕ ਆ ਪਿੰਡ।
ਅਤੇ ਲਗਭਗ ਇੱਥੇ ਬਹੁਤ ਹੀ ਤਰ੍ਹਾਂ ਦੇ ਲੋਕ ਰਹਿੰਦੇ ਨੇ। ਮੈਂ ਨਾ ਹਰ ਇੱਕ ਧਰਮ ਦੇ ਲੋਕ ਇਸ ਪਿੰਡ ਦੇ ਵਿੱਚ ਵੱਸਦੇ ਨੇ। ਸਿੱਖਾਂ ਤੋਂ ਲੈ ਕੇ ਈਸਾਈਆਂ ਤੱਕ ਹਰ ਇੱਕ ਧਰਮ ਦੇ ਲੋਕ ਇਸ ਪਿੰਡ ਦੇ ਵਿੱਚ ਰਹਿੰਦੇ। ਸਭ ਤੋਂ ਪੁਰਾਣਾ ਬੋਹੜ ਤੁਸੀਂ ਦੇਖੋ, ਇਸ ਪਿੰਡ ਦੇ ਵਿੱਚ ਸਭ ਤੋਂ ਪੁਰਾਣਾ ਬੋਹੜ ਆ ਜੀ ਇਹ। ਕਾਫੀ ਵਿਸ਼ਾਲਕਾਇ ਬੋਹੜ ਆ। ਲਗਭਗ ਮੈਨੂੰ ਲੱਗਦਾ ਪਿੰਡਾਂ 'ਚੋਂ ਬੋਹੜ ਖਤਮ ਹੁੰਦੇ ਜਾ ਰਹੇ ਨੇ, ਪਰ ਇਹਨਾਂ ਨੇ ਬੋਹੜਾਂ ਨੂੰ ਸੰਭਾਲ ਕੇ ਰੱਖਿਆ। ਇੱਕ ਨਹੀਂ, ਚਾਰ ਤੋਂ ਪੰਜ ਇਹੋ ਜਿਹੇ ਬੋਹੜ ਨੇ ਵੱਡੇ ਵੱਡੇ, ਜਿਹੜੇ ਕਿ ਬਿਲਕੁਲ ਚੌਂਕ ਦੇ ਵਿੱਚ ਨੇ। ਲਗਭਗ ਕਹਿੰਦੇ ਵੀ ਕਾਫੀ ਸਾਲ ਪੁਰਾਣਾ ਬੋਹੜ ਆ ਜੀ, ਲਗਭਗ ਸੌ ਤੋਂ ਜ਼ਿਆਦਾ ਲਾ ਮੰਨ ਕੇ ਚੱਲੋ ਤੁਸੀਂ। ਅਤੇ ਇਹ ਹੈ ਜੀ ਪਿੰਡ ਦੀ ਫਿਰਨੀ, ਅੱਡਾ, ਮੇਨ ਅੱਡਾ ਜਿਹੜਾ ਲਾ ਲਓ, ਧਿਰ ਲਾ ਲਓ। ਅੱਗੇ ਹੁਣ ਤੁਹਾਨੂੰ ਜਗ੍ਹਾ ਵਿਖਾਉਣੇ। ਇੱਕ ਬਾਬਾ ਪ੍ਰਗਟ ਸਿੰਘ ਜੀ ਹੈ, ਜਿਹੜਾ ਕਿ ਮੈਂ ਦੱਸਿਆ ਵੀ ਹਰਿਆਣੇ ਦੇ ਵਿੱਚ ਇਹੋ ਜਿਹੇ ਬਾਬੇ ਜ਼ਿਆਦਾ ਨੇ ਜਿਹੜੇ ਕਿ ਦੁਪਹਿਰੇ ਭਗਤੀ ਕਰਦੇ ਨੇ। ਪਾਸੇ ਆਸੇ ਥਾਪੀਆਂ ਸਾੜ ਕੇ ਵਿਚਾਲੇ ਬਹਿ ਕੇ ਸਵਾਹ ਲਾ ਕੇ ਜਿਹੜੇ ਕਿ ਭਗਤੀ ਕਰਦੇ ਨੇ, ਰੱਬ ਨਾਲ ਜੁੜਦੇ ਨੇ। ਅਤੇ ਇਹ ਤੁਸੀਂ ਕਮੈਂਟ ਬਾਕਸ ਵਿੱਚ ਰਾਏ ਦੱਸੋ ਵੀ ਇੱਦਾਂ ਵੀ ਭਗਤੀ ਹੁੰਦੀ ਹੈ, ਇੱਦਾਂ ਵੀ ਰੱਬ ਨਾਲ ਜੁੜਿਆ ਜਾਂਦਾ। ਦੇਖੋ ਤੁਸੀਂ ਧੂਣੀ ਲਾ ਕੇ ਅੱਜ ਬੈਠੇ ਨਹੀਂ ਸੀਗੇ, ਅੱਜ ਕਿਤੇ ਕਹਿੰਦੇ ਵੀ ਬਾਹਰ ਗਏ। ਅਤੇ ਆਹ ਉਹ ਗੰਗਾ ਜਿਹਨੂੰ ਕਹਿ ਦਿੰਦੇ ਆ, ਜਿੱਥੇ ਗੰਗਾ ਪ੍ਰਗਟ ਹੋਈ ਸੀ, ਪਿੰਡ ਜਿਹਦੇ ਨਾਂ 'ਤੇ ਬੰਨਿਆ ਗੰਗਾ ਗੋਰੀ ਵਾਲਾ। ਇਹ ਉਹ ਗੰਗਾ ਜੀ ਜਿੱਥੇ ਜਦੋਂ ਬਾਬਾ ਹਰੀਆ ਜੀ ਬਾਲਾ ਜੀ ਗੁਰ ਹਰਿਦੁਆਰ ਗਏ ਸੀ, ਉੱਥੇ ਕੁੰਡਲ 'ਤੇ ਖੁੰਡਾ ਡਿੱਗ ਪਿਆ ਸੀ। ਗੰਗਾ ਨਦੀ ਨੇ ਕਿਹਾ ਸੀ ਵੀ ਇਸ ਜਗ੍ਹਾ 'ਤੇ ਆਪੇ ਆ ਜਾਏਗਾ, ਤੁਹਾਡੇ ਪਿੰਡ ਜਾਣ ਤੋਂ ਪਹਿਲਾਂ ਖੁੰਡਾ ਅਤੇ ਕੁੰਡਲ ਤੁਹਾਡੇ ਪਿੰਡ ਪ੍ਰਗਟ ਹੋ ਜਾਏਗਾ। ਅਤੇ ਇੱਥੇ ਇਹ ਗੰਗਾ ਨਦੀ ਪ੍ਰਗਟ ਹੋਈ ਸੀ। ਤਾਂ ਇੱਥੇ ਵੀ ਲੋਕ ਇਸ਼ਨਾਨ ਕਰਨ ਆਉਂਦੇ ਨੇ। ਇਹ ਗੰਗਾ ਨਦੀ ਹੈ ਜੀ, ਸਾਹਮਣੇ ਤੁਹਾਨੂੰ ਦਿਖਾ ਦਿੰਦੇ ਹਾਂ। ਹਾਲਾਤ ਇਹਦੇ ਕੁਛ ਮਾੜੇ ਹੀ ਆ ਇਸ ਗੰਗਾ ਦੇ, ਇਹਨੂੰ ਗੰਗਾ ਕਹਿੰਦੇ ਆ। ਉਹ ਸਾਹਮਣੇ ਦੇਖੋ ਜੀ, ਬੀਬੀਆਂ ਵਾਸਤੇ ਇਸ਼ਨਾਨ ਘਰ ਬਣਾਇਆ ਹੋਇਆ, ਬੀਬੀਆਂ ਵੀ ਇੱਥੇ ਇਸ਼ਨਾਨ ਕਰਦੀਆਂ ਨੇ। ਲਗਭਗ ਪਾਣੀ ਦੀ ਜਿਹੜੀ ਮੈਂ ਦੇਖਿਆ ਵੀ ਕੰਡੀਸ਼ਨ ਸਹੀ ਨਹੀਂ, ਵਰਤਣਯੋਗ ਮੈਨੂੰ ਪਾਣੀ ਨਹੀਂ ਲੱਗਦਾ, ਪਰ ਲੋਕ ਸ਼ਰਧਾ ਦੇ ਭੁੱਖੇ ਆ ਜਿਹੜੇ ਕਿ ਇਸ ਨੂੰ ਇਸ ਨਾਲ ਨਹਾਉਂਦੇ ਨੇ, ਗੱਲਬਾਤ ਕਰਦੇ ਨੇ, ਨਹਾਉਂਦੇ ਨੇ, ਇਸ਼ਨਾਨ ਕਰਦੇ ਨੇ, ਪ੍ਰਸ਼ਾਦ ਵਜੋਂ ਸੇਵਨ ਕਰਦੇ ਨੇ। ਤਾਂ ਹੈਰਾਨੀ ਹੁੰਦੀ ਆ, ਸਾਹਮਣੇ ਦੇਖੋ ਤੁਸੀਂ ਕਿੰਨਾ ਯਾਨੀ ਕਿ ਗੰਦ ਹੈ ਇਸ ਪਵਿੱਤਰ ਸਥਾਨ ਦੇ ਵਿੱਚ। ਸਰਪੰਚ ਨੂੰ ਮੇਰੀ ਖਾਸ ਕਰਕੇ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਇਸ ਇਤਿਹਾਸਕ ਜਗ੍ਹਾ ਨੂੰ ਤਾਂ ਸਾਫ਼ ਕਰਕੇ ਰੱਖੋ। ਇੱਧਰ ਬਕਾਇਦਾ ਝੂਲੇ ਲਾਏ ਹੋਏ ਨੇ, ਆ ਦੇਖੋ ਜੀ, ਬਕਾਇਦਾ ਝੂਲੇ ਲਾਏ ਨੇ। ਹਰ ਇੱਕ ਪਿੰਡ ਦੇ ਵਿੱਚ ਸੋਲਰ ਲਾਈਟਾਂ ਲੱਗੀਆਂ ਹੋਈਆਂ, ਸਟਰੀਟ ਲਾਈਟਾਂ ਹਰ ਇੱਕ ਗਲੀ ਦੇ ਵਿੱਚ ਲੱਗੀਆਂ ਹੋਈਆਂ ਨੇ, ਕੈਮਰੇ ਲੱਗੇ ਹੋਏ ਨੇ, ਕੈਮਰੇ ਤੱਕ ਇਸ ਪਿੰਡ ਦੇ ਵਿੱਚ ਲੱਗੇ ਹੋਏ ਨੇ। ਤਾਂ ਕਿਤੇ ਨਾ ਕਿਤੇ ਇਹ ਵੀ ਇੱਕ ਨੈਗੇਟਿਵ ਪੁਆਇੰਟ ਆ। ਪੁਰਾਣੇ ਘਰ ਤੁਹਾਨੂੰ ਪੁਰਾਣਾ ਵਿਰਸਾ ਦਿਸ ਜੂਗਾ। ਪੰਚਾਇਤ ਘਰ ਬਣਿਆ ਹੋਇਆ ਜਿੱਥੇ ਕਿ ਤੁਹਾਨੂੰ ਲਾਇਬ੍ਰੇਰੀ ਵਿਕਸਿਤ ਆ, ਜਿੱਥੇ ਆਣ ਕੇ ਹਰ ਇੱਕ ਪਿੰਡ ਦਾ ਬੱਚਾ ਆਣ ਕੇ ਪੜ੍ਹ ਸਕਦਾ। ਸਭ ਤੋਂ ਪਲੱਸ ਪੁਆਇੰਟ ਆ। ਦੇਖੋ ਜੀ, ਚੌਵੀ ਘੰਟੇ ਬਿਜਲੀ ਉਪਲਬਧ ਆ, ਸਾਹਮਣੇ ਲਾਇਬ੍ਰੇਰੀ ਆ, ਤੁਸੀਂ ਆਓ, ਕਹਾਣੀਆਂ ਪੜ੍ਹੋ, ਪਿੰਡ ਬਾਰੇ ਜਾਣੋ। ਅਤੇ ਹਰ ਇੱਕ ਜਗ੍ਹਾ ਇੱਥੇ ਵੀਰ ਦੇ ਪਿੰਡ, ਮੈਂ ਤਾਂ ਹੈਰਾਨ ਰਹਿ ਗਿਆ, ਪਿੰਡ ਵੇਖਿਆ ਸਭ ਤੋਂ ਤਕੜਾ ਪਿੰਡ ਲੱਗਿਆ ਪੰਜਾਬ ਦੇ ਵਿੱਚ। ਮੈਨੂੰ ਨਹੀਂ ਲੱਗਦਾ ਵੀ ਐਡਾ ਤਕੜਾ ਪਿੰਡ ਹੋਊਗਾ ਕੋਈ।
ਹਰਿਆਣੇ ਦਾ ਤੀਜੇ ਨੰਬਰ ਦਾ ਪਿੰਡ ਆ, ਨੌ ਹਜ਼ਾਰ ਵੋਟ ਤੇ ਅਠਾਈ ਹਜ਼ਾਰ ਕਿੱਲਾ ਜ਼ਮੀਨ ਦਾ ਮਾਲਕ ਇਹ ਪਿੰਡ, ਜਿਹੜੀ ਕਿ ਹਰੀਆ ਤੇ ਬਾਲਾ ਦੀ ਵਜ੍ਹਾ ਕਰਕੇ ਇਹਨਾਂ ਨੂੰ ਮਿਲੀ ਆ, ਬਾਬਾ ਹਰੀਆ ਜੀ ਤੇ ਬਾਬਾ ਬਾਲਾ ਜੀ, ਤੇ ਉਹਨਾਂ ਦੀ ਜ਼ਮੀਨ ਆ। ਸਭ ਤੋਂ ਜ਼ਿਆਦਾ ਜ਼ਮੀਨ ਇੱਥੇ ਜੀ ਨੰਬਰਦਾਰਾਂ ਦੀ ਜ਼ਮੀਨ ਆ। ਕਹਿੰਦੇ ਵੀ ਅੱਠ ਸੌ ਤੋਂ ਲੈ ਕੇ ਨੌ ਸੌ ਕਿੱਲਾ ਜ਼ਮੀਨ ਆ ਜਿਨ੍ਹਾਂ ਦੇ ਜਿੱਥੇ ਜਗ੍ਹਾ ਬਣੀ ਆ। ਇਹ ਸਕੂਲ ਆ ਜੀ ਪਿੰਡ ਦੇ, ਤੁਸੀਂ ਦੇਖ ਸਕਦੇ ਜੀ ਪਿੰਡ ਦਾ ਸਕੂਲ ਆ ਤੇ ਪਿੰਡ ਦੇ ਵਿੱਚ ਬਹੁਤ ਤਕੜਾ ਹਸਪਤਾਲ ਵੀ ਤੁਹਾਨੂੰ ਮੈਂ ਦਿਖਾਉਣਾ। ਹਸਪਤਾਲ ਨਾਂ ਦਾ ਸਮਝੋ ਤੁਸੀਂ, ਕਿਉਂਕਿ ਕਹਿੰਦੇ ਆ ਵੀ ਜਿੱਡਾ ਤਕੜਾ ਮੁਕਤਸਰ ਹਸਪਤਾਲ ਆ ਨਾ, ਉਹਦੇ ਨਾਲੋਂ ਡਬਲ ਆ ਇਹ। ਕਹਿੰਦੇ ਸੀ ਵੀ ਇੱਕ ਸਮੇਂ ਹਰ ਇੱਕ ਚੀਜ਼ ਇੱਥੇ ਉਪਲਬਧ ਹੋਊਗੀ, ਪਰ ਚਲੋ M B B S doctor ਤਾਂ ਇੱਥੇ ਬਹਿੰਦੇ ਆ, ਦਵਾਈ ਤਾਂ ਮਿਲਦੀ ਆ, ਬਿਮਾਰ ਸ਼ਿਮਾਰ ਠੀਕ ਜ਼ਰੂਰ ਹੁੰਦੇ ਆ, ਪਰ ਉਹ ਗੱਲ ਨਹੀਂ ਜਿਹੜੀ ਵੱਡੇ ਹਸਪਤਾਲਾਂ ਦੀ ਗੱਲ ਕਰਦਾ ਸੀ ਇਹ ਪਿੰਡ। ਤਾਂ ਲਗਭਗ ਮਿੱਤਰੋ ਇੱਥੋਂ ਇੱਥੋਂ ਦਾ ਸਰਪੰਚ ਵੀ ਇੱਕ ਹੀ ਆ ਜੀ। ਇਹ ਨਾ ਆਮ ਪਿੰਡਾਂ ਵਾਂਗੂ ਇਹ ਨਹੀਂ ਵੀ ਦੋ ਤਿੰਨ ਸਰਪੰਚ ਆ। ਸਾਹਮਣੇ ਦੇਖੋ ਜੀ, ਉਹੀ ਹਸਪਤਾਲ ਦੀ ਮੈਂ ਹੁਣੇ ਗੱਲ ਕਰਕੇ ਹਟਿਆ, ਤੁਸੀਂ ਦੇਖ ਸਕਦੇ ਜੀ। ਬਹੁਤ ਹੀ ਸੋਹਣਾ ਪਿੰਡ ਆ, ਪਰ ਬਿਲਡਿੰਗਾਂ ਬਹੁਤ ਸੋਹਣੀਆਂ ਬਣਾਈਆਂ ਨੇ, ਪਰ ਇੱਥੇ ਸਟਾਫ ਤੇ ਡਾਕਟਰਾਂ ਦੀ ਕਮੀ ਇਸ ਵਕਤ ਖੰਗਾਰ ਰਹੀ ਹੈ, ਕਿਉਂਕਿ ਜੇਕਰ ਇੱਥੇ ਸਟਾਫ ਤੇ ਡਾਕਟਰ ਆ ਜਾਣ ਤਾਂ ਨੇੜੇ ਨੇੜੇ ਪਿੰਡ ਦਾ ਲੋਕਾਂ ਨੂੰ ਸੌਖਾ ਹੋ ਜੇ। ਸਪੈਸ਼ਲ ਰਹਿਣ ਵਾਸਤੇ ਜਗ੍ਹਾ ਡਾਕਟਰਾਂ ਦੇ ਬਣਾ ਰੱਖੀ ਆ, ਬਹੁਤ ਖੁੱਲ੍ਹੀ ਜਗ੍ਹਾ, ਲਗਭਗ ਮੈਨੂੰ ਲੱਗਦਾ ਬਾਰਾਂ ਤੇਰਾਂ ਏਕੜ ਦੇ ਵਿੱਚ ਇਹ ਹਸਪਤਾਲ ਹੋਵੇਗਾ। ਅਤੇ ਆ ਰਿਹਾ ਜੀ ਗਰਾਊਂਡ, ਸਪੈਸ਼ਲ ਸਟੇਡੀਅਮ ਬਣਾਇਆ ਹੋਇਆ ਅਤੇ ਰਹਿ ਰਹਿਣ ਨੂੰ ਸਹਿਣ ਨੂੰ ਸਾਰਾ ਏ ਟੂ ਜ਼ੈਡ ਪ੍ਰਬੰਧ ਆ ਜੀ। ਵਾਧੂ ਗੇਮਾਂ ਹੁੰਦੀਆਂ, ਖੇਡਾਂ ਹੁੰਦੀਆਂ, ਇਸ ਜਗ੍ਹਾ 'ਤੇ ਆਣ ਕੇ ਮੈਚ ਹੁੰਦੇ ਆ, ਲੋਕ ਦੂਰੋਂ ਦੂਰੋਂ ਖੇਡਣ ਆਉਂਦੇ ਸਟੇਡੀਅਮ ਦੇ ਵਿੱਚ। ਤਾਂ ਲਗਭਗ ਪਿੰਡ ਮਿੱਤਰੋ ਇਹ ਹਰ ਇੱਕ ਚੀਜ਼, ਵੈਲਡਿੰਗ ਤੋਂ ਲੈ ਕੇ ਪੰਪ ਤੋਂ ਲੈ ਕੇ ਹਰ ਇੱਕ ਬੈਂਕ ਇਹਨਾਂ ਦੇ ਪਿੰਡ ਦੇ ਵਿੱਚ ਮੌਜੂਦ ਆ ਮਿੱਤਰੋ। ਹਰ ਇੱਕ ਬੈਂਕ, ਤੁਸੀਂ ਜਿਹੜੀ ਬੈਂਕ ਦਾ ਨਾਂ ਲਓਗੇ ਉਸ ਦੀ ਬ੍ਰਾਂਚ ਤੁਹਾਨੂੰ ਇਸ ਪਿੰਡ ਦੇ ਵਿੱਚ ਮਿਲ ਜੇਗੀ। ਅਤੇ ਮਿੱਤਰੋ ਇਸ ਪਿੰਡ ਦੇ ਵਿੱਚ ਇੱਕੇ ਹੀ ਜਗ੍ਹਾ 'ਤੇ ਆ ਰਹੇ ਨੇ ਅਤੇ ਤਿੰਨ ਤੋਂ ਲੈ ਕੇ ਚਾਰ ਆ ਰਹੇ ਨੇ, ਜਿੱਥੋਂ ਤੁਸੀਂ ਲੱਕੜ ਖਰੀਦ ਵੇਚ ਸਕਦੇ ਹੋ ਜਾਂ ਕੁਛ ਵੀ ਬਣਵਾ ਸਕਦੇ ਹੋ, ਦੇਖ ਸਕਦੇ ਹੋ ਤੁਸੀਂ। ਤਾਂ ਹਰ ਇੱਕ ਚੀਜ਼ ਉਪਲਬਧ ਆ। ਨੌ ਹਜ਼ਾਰ ਵੋਟ ਆ ਪਿੰਡ ਦੀ, ਇੱਕ ਹੀ ਸਰਪੰਚ, ਇੱਕ ਹੀ ਗੁਰਦੁਆਰਾ, ਇੱਕ ਹੀ ਮੰਦਰ। ਹਾਂਜੀ, ਅਤੇ ਹੈਰਾਨੀ ਵਾਲੀ ਗੱਲ ਆ ਵੀ ਇੱਕ ਜੁੜਤਾ ਪਿੰਡ ਨੇ ਦਿਖਾਈ ਆ, ਕੋਈ ਪਾਰਟੀ ਬਾਜੀ ਐਡੀ ਕੋਈ ਚੱਕਰ ਨਹੀਂ ਪਾਰਟੀ ਬਾਜੀ ਦਾ, ਅਤੇ ਬਹੁਤ ਹੀ ਸ਼ਾਨਦਾਰ ਪਿੰਡ ਲੱਗਿਆ ਮੈਨੂੰ ਸਤਵੀਰ ਸਿੰਘ ਦਾ ਗੰਗਾ ਪਿੰਡ, ਗੰਗਾ ਗੋਰੀ ਵਾਲਾ ਇਨਫੋਰਮੇਸ਼ਨ ਪੇਜ ਵਾਲਾ ਬੰਦਾ ਇਸ ਪਿੰਡ ਦਾ ਸਭ ਤੋਂ ਫੇਮਸ ਬੰਦਾ ਜੀ। ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਉਹ ਜਗ੍ਹਾ ਬਹੁਤ ਫੇਮਸ ਆ, ਵਣ ਵਾਲੀ ਜਗ੍ਹਾ, ਜਿਹੜੀ ਕਿ ਬਿਲਕੁਲ ਅਨੋਖੀ ਅਤੇ ਵੱਖਰੀ ਆ, ਜਿੱਥੇ ਬਾਬਾ ਹਰੀਆ ਜੀ ਅਤੇ ਬਾਲਾ ਜੀ ਰਹਿੰਦੇ ਸੀ, ਭਗਤੀ ਕੀਤੀ, ਉਹ ਜਗ੍ਹਾ ਵੱਖਰੀ ਸੀ। ਵੀਡੀਓ ਚੰਗੀ ਲੱਗੀ ਤਾਂ ਮਿੱਤਰੋ ਸ਼ੇਅਰ ਕਰਦਾ ਜੀ। ਰੱਬ।